ਨਹੀਂ ਤੁਸੀਂ ਸਿਕਿਉਰਿਟੀ ਨੂੰ ਜ਼ਬਰਦਸਤੀ ਨਾਲ ਸੁਲੋਂਗੇ ਜੀ ਜ਼ਬਰਦਸਤੀ ਦੇਖਾਂਗੇ ਹਾਂ ਤੁਸੀਂ ਜ਼ਬਰਦਸਤੀ ਰੱਖ ਰਹੇ ਹੋ ਆਓ ਚਲੀਏ ਇੱਥੇ ਬੋਲੀ ਦਿਓ ਨਾਓ ਕੋਈ 5-5000 ਨਹੀਂ ਆਪਾਂ ਕੋਈ ਨਹੀਂ ਉਡਾਉਂਗੇ ਬੋਲੀ ਇਹ ਤੁਹਾਨੂੰ ਨਹੀਂ ਨਾ ਮਾਣਾ ਖਾਂਦਾ ਜੇ ਤੁਸੀਂ ਦੋਣਾ 10 ਲੱਖ ਤੋਂ ਵੀ ਸ਼ੁਰੂ ਕਰਦੇ ਅਸੀਂ ਤਾਂ ਵੀ ਨਹੀਂ ਦੇਣੀ ਕਹਾ ਕੀ ਕੋਈ ਬੋਲੀ ਕੈਨਸਲ ਕਰਨ ਦਾ ਤੇ ਬੋਲੀ ਗਾਹ ਕਰਨ ਦਾ ਹੱਕ ਹੁੰਦਾ ਵਾਵਾ ਫਸਕੋੜੀ ਵਾਪਸ ਕਰ ਦਿਓ ਕੋਈ ਗੱਲ ਨਹੀਂ ਹਾਂ ਕੈਨਸਲ ਕੈਨਸਲ ਕਰਨਾ ਆਪਾਂ ਦਾ ਸਕੋਰ ਕੀ ਬੋਲੀ ਹੋਊਗੀ ਤੇ ਨਾ ਨਾ ਹੋਊਗਾ ਫੇ ਕਰਿਓ ਨਹੀਂ ਸਰ ਜਿਹੜੇ ਇੱਥੋਂ ਦੇ ਦੁਕਾਨਦਾਰੇ ਜਿਨ੍ਹਾਂ ਦੁਕਾਨਾਂ ਲਾਈਆਂ ਉਹ ਬਾਹਰ ਸਾਨੂੰ ਬੋਲ ਕੇ ਗਏ ਜਿਹੜਾ ਠੇਕਾ ਲਏਗਾ ਉਹਨੂੰ ਆਪਣੇ ਭੁਗਤਾਨਾ ਪਏਗਾ ਉਹਨਾਂ ਕੋ ਪੈਸੇ ਮੁਲਾਜ਼ਮ ਲੈ ਗਏ ਕਹਿੰਦੇ ਅੱਧੇ ਘਰ ਕਾਰਪਸ਼ਾਹ ਕਹਿੰਦੇ ਅੱਧੇ ਦੇ ਪੈਸੇ ਹੁਣ ਨਾ ਨਹੀਂ ਕਿਸਦਾ ਲੈਂਦੇ ਅੱਧੇ ਦੇ ਪੈਸੇ ਲੈ ਗਏ ਪਹਿਲੋਂ ਸਾਨੂੰ ਜੱਜ ਸਾਹਿਬ ਪੁੱਛਦੇ ਦੀ ਮੋਰ ਵਿਖਾਓ ਕਿਹੜੀ ਕਿੰਨੂ ਪੈਸੇ ਦਿੱਤੇ ਜੇ ਸੜਕੋ ਕੀ ਸਬੂਤ ਹੈਗਾ ਵਾ ਜਿਹੜੇ ਨਾਲ ਥੱਲੇ ਜਿੱਥੇ ਕੰਮ ਕਰਦੇ ਨਾ ਕਾਰ ਆਪੀਸ਼ੇ ਦੇ ਵਿੱਚ ਉਹ ਪੈਸੇ ਪਹਿਲਾਂ ਇੱਕ ਕਾਲ ਲੰਦੇ ਮਹੀਨਾ ਕਾਲ ਲੰਦੇ 15 ਦਿਨ ਕਾਲਨੇ ਕਰਾਈਆਂ ਕਾਲ ਲੰਦੇ ਆ ਜੋ ਕੇ ਸਰਕਾਰ ਤੱਕ ਕਰੋ ਇਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੰਦੇ ਵੀ ਕੀ ਕੀਤਾ ਐ ਬਾਹਰ ਕੀ ਨਹੀਂ ਕੀਤਾ ਇਹ ਤੁਹਾਡੀ ਬੋਲੀ ਦੀ ਗੱਲ ਪਹਿਲੇ ਚੀਜ਼ ਮੈਂ ਕਿਤੇ ਮੇਰੇ ਨਾਲ ਸੜੀ ਕਿਤੇ ਆਏ ਪਏ ਜੋ ਸਾਰੀ ਕੀ ਤੰਗੀ ਕੀ ਐ ਜਿਹੜੀ ਸਟੋਰੀ ਆ ਬਾਸ ਮੈਂ ਸੜੀ ਤੇ ਵੀ ਨੰਦ ਰੱਖ ਦੋ ਜਿਹਨੇ ਲੈਣਾ ਠੇਕਾ ਉਹ ਰੱਖੋਂਦਾ ਰੱਖਾ ਦੇਵੀਂ ਹਾਂ ਉਹ ਕੋਈ ਤਾਂ ਜਿਆ ਰੱਖੋ ਰੱਖੋ ਬੁੱਕੀ ਬੋਲੀ ਕੈਨਸਲ ਕਰਦੀ ਜਿਹੜਾ ਨਹੀਂ ਆਣਾ ਕਹਦਾ ਉਹ ਦੱਸ ਕਰ ਦੋ ਜਿਹੜਾ ਆਣਾ ਤਾਂ ਉਹਦੀ ਰੱਖੋ ਥਰੀ ਗੱਲ ਥੈਂਕ ਯੂ ਪਾਰਟਿਸਪੇਟ ਕਰਨਾ ਚਾਹੁੰਦਾ ਉਹ ਦਿੱਤੇ ਰੱਖ ਲੋ ਜਿਹੜਾ ਪਾਰਟਿਸਪੇਟ ਨਹੀਂ ਅੱਗ ਲੋ ਅੱਗੋਂ ਦੀ ਕਰਨਾ ਚਾਹੁੰਦਾ ਉਹ ਹੀ ਬਾਅਦ ਵਿੱਚ ਬੋਲੀ ਦਾ ਸਰ ਕੈਨਸਲ ਹੋਈ ਹੈ ਨਾ ਅੱਜ ਦੀ ਤੇ ਅੱਜ ਦਾ ਡਿਸੀਜਨ ਅੱਜ ਹੋਣਾ ਉਹ ਬਾਅਦ ਥੋੜਾ ਕਾਊਂਟ ਤੇ ਆਏਗਾ ਭਾਈ ਬੋਲੀ ਕੈਨਸਲ ਨਹੀਂ ਹੋਣੀ ਭਾਈ ਜੀ ਉਹ ਅਸੀਂ ਉੱਥੇ ਹੌਸਲੀ ਕਰਕੇ ਕੈਨਸਲ ਕਰ ਦਿੰਦੇ ਜਿਹੜੇ ਇੱਥੋਂ ਦੇ ਦੁਕਾਨਦਾਰੇ ਜਿਨ੍ਹਾਂ ਦੁਕਾਨਾਂ ਲਾਈਆਂ ਉਹ ਬਾਹਰ ਸਾਨੂੰ ਬੋਲ ਕੇ ਗਏ ਜਿਹੜਾ ਠੇਕਾ ਲਏਗਾ ਉਹਨੂੰ ਆਪਣੇ ਭੁਗਤਾਨਾ ਪਏਗਾ ਫੇਰ ਨਾ ਕਿਉਂ ਕਰੀ ਅਸੀਂ ਪੈਸੇ ਨਹੀਂ ਦੇ ਰਹੇ ਅਸੀਂ ਪੈਸੇ ਦੇ ਰਹੇ ਅਸੀਂ ਅੰਮ੍ਰਿਤਸਰ ਰਹਿੰਦੇ ਜੀ ਅਸੀਂ ਉੱਥ ਉਹਾਨੂੰ ਤੁਮ ਗਿਆ ਲਾ ਗਏ ਉਹਨਾਂ ਕੋ ਪੈਸੇ ਕੌਣ ਲੈ ਗਿਆ ਉਹਨਾਂ ਕੋ ਪੈਸੇ ਮੁਲਾਜ਼ਮ ਲੈ ਗਏ ਕਹਿੰਦੇ ਇੱਥੇ ਕਰ ਕਰਮਸ਼ਾਹ ਕਹਿੰਦੇ ਇੱਥੇ ਪੈਸੇ ਹੁਣ ਨਾ ਨਹੀਂ ਕਿਸੇ ਦਾ ਲੈਂਦੇ ਅੱਦੇ ਦੇ ਪੈਸੇ ਲੈ ਗਏ ਪਹਿਲਾਂ ਸੈਟਿੰਗ ਸੈਟਿੰਗ ਸਾਨੂੰ ਜੱਜ ਸਾਹਿਬ ਪੁੱਛਦੇ ਦੀ ਮੋਰ ਵਿਖਾਓ ਕੜੀ ਕਿਹੜੀ ਕਿੰਨੂ ਪੈਸੇ ਦਿੱਤੇ ਜੇ ਸਣ ਕੋ ਕੀ ਸਬੂਤ ਹੈਗਾ ਵਾ ਕਿਹੜੇ ਮੁਲਾਜ਼ਮ ਨੇ ਤੂੰ ਕਰਪਸ਼ਨ ਕਰਦੇ ਕਿਹੜੇ ਕੱਟੇ ਸਾਨੂੰ ਨਾ ਨਹੀਂ ਅਸੀਂ ਨਾਂ ਲੈ ਸਕਦੇ ਨਾ ਕਿਸੇ ਨੂੰ ਸਾਨੂੰ ਪਤਾ ਵਾ ਇਹ ਇਹ ਮੈਂ ਦੱਸਦਾ ਇਮਾਨਦਾਰ ਕਹਿੰਦੇ ਮੇਰ ਸਾਹਿਬ ਤੋਂ ਮੇਰ ਸਾਹਿਬ ਵਿੱਚ ਇਨਵੋਲਵਮੈਂਟ ਹੀ ਹੈਗੀ ਜੀ ਜਿਹੜੇ ਪੈਸੇ ਕਲੈਕਸ਼ਨ ਕਰਦੇ ਔਰ ਜਿਹੜੇ ਇਹਨਾਂ ਦੇ ਆਪਣੇ ਆ ਜਿੰਨੇ ਵੀ ਕਾਰਪੋਰੇਸ਼ਨ ਨੇ ਜਿੰਨੇ ਵੀ ਆਪਣੇ ਮੁਲਾਜ਼ਮ ਹੈਗੇ ਇਹਨਾਂ ਦੇ ਪ੍ਰਸ਼ਾਸਨ ਦੇ ਜਿਹੜੇ ਅਗੇ ਇਹਨਾਂ ਦੇ ਨਾਲ ਮੇਰ ਸਾਹਿਬ ਨਾਲ ਉਹ ਕੋਈ ਨਹੀਂ ਹੈਗੇ ਜਿਹੜੇ ਇਹਨਾਂ ਦੇ ਥੱਲੇ ਜਿੱਥੇ ਕੰਮ ਕਰਦੇ ਨਾ ਕਾਰਿਆਪੀਸ਼ੇਂ ਦੇ ਵਿੱਚ ਉਹ ਪੈਸੇ ਪਹਿਲਾਂ ਇੱਕ ਕਾਲ ਲੰਦੇ ਮਹੀਨਾ ਕਾਲ ਲੰਦੇ 15 ਦਿਨ ਕਾਲ ਲੈਂਦੇ ਕਰਾਈਆਂ ਕਰ ਲੈਂਦੇ ਆ ਜੋ ਕਿ ਸਰਕਾਰ ਤੱਕ ਰਵੇ ਇਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੰਦੇ ਵੀ ਕੀ ਕੀਤਾ ਐ ਬਾਹਰ ਕੀ ਨਹੀਂ ਕੀਤਾ ਜਿਹੜੀ ਵਜ੍ਹਾ ਨਾਲ ਹਰ ਵਾਰੀ ਉਹਨਾਂ ਨੂੰ ਸ਼ਮਿੰਦਗੀ ਉਠਾਣੀ ਪੰਦੀ ਆ ਮੇਰੇ ਸਾਹਮਣੂ ਅੱਜ ਰੋਲਾ ਪਿਆ ਰਿਹਾ ਵਾ ਉਹਨਾਂ ਦੀ ਵਜ੍ਹਾ ਕਰਕੇ ਰੋਲਾ ਪਿਆ ਰਿਹਾ ਵੇਖੋ ਜੀ ਠੇਕਾ ਜੀ ਤੋਂ ਪਤਾ ਵੀ ਬੋਲੀ ਹੁਣੀ ਆ ਸਰਕਾਰੀ ਜਗਾ ਵਾ ਤੁਸੀਂ ਉੱਥੇ ਦੇ ਕਮੇਟੀ ਘਾਦੇ ਮਨਿੰਦੇ ਜੇ ਉੱਥੇ ਤੁਸੀਂ ਤੁਹਾਡਾ ਹੈਗਾ ਵਾ ਵੀ ਤੂੰ ਤਾਂ ਖਾਲੀ ਰੱਖੋ ਜਗਾ ਵੀ ਪਤਾ ਨਹੀਂ ਕਿਹੜੇ ਵੱਲੇ ਆਪਾਂ ਬੋਲੀ ਕਰਾਨੀ ਆ ਠੀਕ ਹੈ ਸਮਝ ਹੈ ਨਹੀਂ ਉਹਦੀ ਬੋਲੀ ਕਰਾਨੀ ਮਹੀਨਾ ਪਹਿਲਾਂ 1.5 ਮਹੀਨਾ ਪਹਿਲਾਂ ਦੁਕਾਨਾ ਲੱਗੀਆਂ ਉਹ ਕਿਦਾਂ ਲੱਗੀ ਸਰਕਾਰੀ ਜਗਾ ਤੇ ਦੱਸੋ ਮੈਂ ਇੱਥੇ ਬਾਹਰ ਗੱਡੀ ਖੜਾ ਰਾਂ ਇਹ ਜਿਤਾ ਜੀ ਬੋਲੀ ਅੱਜ ਰੱਖਦੀ ਜਿਹੜੀ ਜਗ੍ਹਾ ਦੀ ਬੋਲੀ ਰੱਖੀ ਆ ਉਹ ਜਗ੍ਹਾ ਤੇ ਪਹਿਲਾਂ ਹੀ ਲੋਕਾਂ ਦੇ ਕਬਜ਼ੇ ਕਰਾਤੇ ਜਿਹੜੇ ਦੁਕਾਨਦਾਰਾਂ ਦੇ ਸਾਨੂੰ ਕਹਿੰਦੇ ਬੋਲੀ ਦੋ ਬੋਲੀ ਇਹ ਜਿਹੜੀ ਚੀਜ਼ ਦੀ ਦਈਏ ਉਹ ਜਗ੍ਹਾ ਪਹਿਲਾਂ ਹੀ ਕਾਬਜ਼ ਆ ਉਹਦੀ ਬੋਲੀ ਕਿਵੇਂ ਹੋ ਜੂਗੀ ਜੀ ਹੁਣ ਜਾਇਦਾ ਅੱਜ ਬੋਲੀ ਅੱਜ ਅੱਜ ਬੋਲੀ ਕੈਨਸਲ ਹੋ ਰਹੀ ਆ ਬੋਲੀ ਕੈਨਸਲ ਹੋ ਰਹੀ ਆ ਸਾਡੇ ਤੋਂ ਪਹਿਲਾਂ ਕੈਸ਼ ਲੈ ਲੈਣੇ ਇਹਨਾਂ ਨੇ ਪੈਸੇ ਸਵੇਰੇ 50000 ਰੁਪਇਆ ਹੁਣ ਕਹਿੰਦੇ ਜੀ ਕੈਸ਼ ਪਹਿਲਾਂ ਕਹਿੰਦੇ ਕੈਸ਼ ਵਾਪਸ ਕੈਸ਼ ਲਵਾਂਗੇ ਤੇ ਕੈਸ਼ ਹੀ ਵਾਪਸ ਲੈ ਇਹਨਾਂ ਨੂੰ ਪਤਾ ਜੀ ਇਹ ਇਹ ਸਰਕਾਰੀ ਉਹਦੇ ਤੇ ਬੈਠਾ ਜੀ ਸਾਨੂੰ ਵੀ ਪਤਾ ਹੀ ਲੱਗਣਾ ਚਾਹੀਦਾ ਜੀ ਵੀ ਜਿਹੜਾ ਆਪਾਂ ਕੈਸ਼ ਲਵਾਂਗੇ ਉਹਦੇ ਟੈਕਰ ਆਈ ਦਵਾਂਗੇ ਪੈਸੇ ਹੁਣ ਸਾਡੇ ਤੋਂ ਜਿਹੜੇ ਕੈਸ਼ ਲੈ ਕੇ ਉਸ ਤੋਂ ਬਾਅਦ ਕਹਿੰਦੇ ਸੀ ਅਸੀਂ ਕੈਸ਼ ਨਹੀਂ ਵਾਪਸ ਕਰਨਾ ਹੁਣ ਸਾਡੇ ਪੈਸੇ ਨਹੀਂ ਵਾਪਸ ਹੋਣਗੇ ਉਹ ਸਾਰੇ ਬੈਠੇ ਦੁਕਾਨਦਾਰ ਬੈਠੇ ਜੀ ਜਾ ਕੇ ਦੇਖੋ ਸਾਰੀ ਸਾਰੀ ਜਗ੍ਹਾ ਦੇ ਦੁਕਾਨਾਂ 'ਤੇ ਲੱਗੀਆਂ ਹੋਈਆਂ ਨੇ ਉਹ ਬੈਠੀਆਂ ਉੱਥੋਂ ਪੈਸੇ ਲੈ ਕੇ ਨਾ ਲਗਨ ਦਿੱਤੀਆਂ ਪ੍ਰਦਰਸ਼ਨ ਨੇ 50000 ਰੁਪਏ ਜੀ ਇੱਕ ਕੈਸ਼ ਕਰਾਉਣ ਦੀ ਪ੍ਰੋਵੀਜ਼ਨ ਹੈਗੀ ਆ ਇਹਨਾਂ ਨੂੰ ਬਿਲਕੁਲ ਇਹਨਾਂ ਨੂੰ ਪੁੱਛੋ ਜੀ ਇਹਨਾਂ ਨੇ ਕਿਹਾ ਕਰਵਾ ਦਿਓ ਜੀ ਤੇ ਕਰਵਾਤੇ ਆ ਸਲਿੱਪਾਂ ਦਿੱਤੀਆਂ ਇਹਨਾਂ ਨੇ ਤੁਹਾਨੂੰ ਆਹ ਵਾਲੀਆਂ ਰਸੀਦਾਂ ਦਿੱਤੀਆਂ ਜੀ ਹੁਣ ਇੱਥੇ ਪੈਸੇ ਵਾਪਸ ਨਹੀਂ ਕਰ ਰਹੇ ਨਹੀਂ ਕਰ ਰਹੇ ਜੀ ਕਹਿੰਦੇ ਜੀ ਚੈੱਕ ਕਰਾਈ ਦਾਂਗੇ ਜਦੋਂ ਤੁਹਾਨੂੰ ਉਹ ਵੀ ਜਦੋਂ ਬਣਨਗੇ ਹਾਂ ਜੀ ਚੈੱਕ ਕਰਾਈ ਵਾਸਤੇ ਕਰਾਂਗੇ ਜਦੋਂ ਅਸੀਂ ਆਵਾਂਗੇ ਜਦੋਂ ਅਸੀਂ ਆਵਾਂਗੇ 10 ਦਿਨਾਂ ਨੂੰ ਜਾਂ 5 ਦਿਨਾਂ ਨੂੰ ਸਾਨੂੰ ਮੁੜ ਕੇ ਕਹਿਣਗੇ ਦੁਬਾਰਾ ਆਓ ਜੀ ਮਤਲਬ ਫੇਰ ਆਵਾਂਗੇ ਫੇਰ ਦੁਬਾਰਾ ਉਹ ਦੋ-ਦੋ ਮਹੀਨੇ ਤੱਕ ਖਰਾਬ ਕਰੀ ਜਾਂਦੇ ਮੁੜ ਕੇ ਚੱਕ ਕੇ ਅੱਛਾ ਤੁਸੀਂ ਹੁਣ ਇੱਕ ਜੱਗਰ ਕੀਤਾ ਸੀ ਇਹ ਖਰਚਾ ਇਹਦਾ ਸਰਵਜਤ ਕੀ ਹੈ ਜ ਬੋਲੀ ਦਾ ਜੀ ਠੇਕੇਦਾਰਾਂ ਨੇ ਅੱਜ ਤੇਈ ਠੇਕੇਦਾਰ ਬੋਲੀਕਾਰ ਸਾਡੇ ਕੋਲ ਆਏ ਸੀਗੇ ਤੇ ਉਹਨਾਂ ਨੇ ਇਹ ਵਿਆਖਿਆ ਲਾਇਆ ਕਿ ਜਿਹੜੀ ਤੁਸੀਂ ਜਣ ਨੂੰ ਜਗਾ ਕਾਰਪੋਰੇਸ਼ਨ ਤਹਿ ਬਜਾਰੀ ਦੀ ਦਿੰਦੀ ਆ ਉਥੇ ਤੁਸੀਂ ਸਾਰੀ ਜਗਾ ਜਿਹੜੀ ਹੈ ਦੁਕਾਨਦਾਰਾਂ ਨੂੰ ਮਲਾ ਦਤੀ ਹੈ ਤੇ ਸਾਨੂੰ ਜਾਦੇ ਉਹ ਜਗਾ ਖਾਲੀ ਕਰਾ ਕੇ ਦਿਓ ਤੇ ਜਾਂ ਸਾਡੇ ਮਤਲਬ ਦਾ ਰੈਂਟ ਚਾਹੀਦਾ ਤੇ ਉਹ ਅਸੀਂ ਇਸ ਗੱਲ ਦਾ ਕਲ ਹਾਊਸ ਦੀ ਮੀਟਿੰਗ ਆ ਉਹਦੇ ਜੇ ਫੈਸਲਾ ਕਰਾਂਗੇ ਕਿ ਅਸੀਂ ਜਿਹੜਾ ਕੀ ਡਿਸੀਜਨ ਲੈਣਾ ਹਾਊਸ ਡਿਸੀਜਨ ਲੈ ਸਕਦਾ ਤੇ ਬਾਕੀ ਸਾਡੇ ਕਾਰਪੋਰੇਸ਼ਨ ਦੇ ਸਟਾਫ ਦੀ ਮੁਲਾਜ਼ਮਾਂ ਦੀ ਬੜੀ ਨੈਗਲੀਜੈਂਸੀ ਹੈ ਕਿ ਇਹ ਜਿਹੜੀ ਬੋਲੀ ਆ 1 ਮਹੀਨਾ ਪਹਿਲਾਂ ਹੋਣੀ ਚਾਹੀਦੀ ਸੀ ਮੇਰੇ ਕੋਲੋਂ ਮਨਜ਼ੂਰੀ ਇਹਨਾਂ ਨੇ 1 ਮਹੀਨਾ ਪਹਿਲਾਂ ਲੈ ਲਈ ਆ ਉਹਨੂੰ ਇਹਨਾਂ ਨੇ ਅੰਦਰ ਦਫ਼ਤਰ ਚ ਹੀ ਰੱਖ ਛੜਿਆ ਉਹਨੂੰ ਇਹਨਾਂ ਨੇ ਬੋਲੀ ਦੀ ਡੇਟ ਜਿਹੜੀ ਆ 27 ਤਰੀਕ ਰੱਖੀ ਜਦੋਂ ਕਿ 1 2 ਤਰੀਕ ਰੱਖਣੀ ਚਾਹੀਦੀ ਸੀ ਸਰਕਾਰ ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਤੇ ਕਰਪਸ਼ਨ ਦੇ ਵੀ ਦੋਸ਼ ਲੱਗਦੇ ਬਿਲਕੁਲ ਇਹਦੇ 'ਚ ਕੋਈ ਦੋਗਰਾਵਾਂ ਨਹੀਂ ਕੀਆ ਇਹ ਹਰ ਵਾਰੀ ਜਦੋਂ ਅਸੀਂ ਬੋਲੀ ਕਰਾਉਂਦੇ ਆ ਤੇ ਉਹਦੇ ਵਿੱਚ ਇਹ ਕੋਈ ਨਾ ਕੋਈ ਡਿਚਣ ਪਾਉਂਦੇ ਆ ਤੇ ਇਹ ਨਹੀਂ ਚਾਹੁੰਦੇ ਕਿ ਕਾਰਪੋਰੇਸ਼ਨ ਦੀ ਜਿਹੜੀ ਆ ਆਮਦਨ ਵਧੇ ਇਹ ਤੇ ਚਾਹੁੰਦੇ ਆ ਕਿ ਜਿਹੜੀ ਜਿੰਨੀ ਵੀ ਆਮਦਨ ਆ ਜਿੱਦਾਂ ਪਹਿਲਾਂ ਲੁੱਟਖਸੁੱਟ ਕਰਕੇ ਇਹ ਸਾਰੀ ਲੈ ਜਾਂਦੇ ਇਹ ਇਹ ਹੁਣ ਵੀ ਇਹਨੂੰ ਕਾਮਯਾਬ ਨਹੀਂ ਹੋਣ ਦੇਣ ਚਾਹੁੰਦੇ ਤਾਂ ਹੀ ਇਹ ਸਾਰੇ ਡਿੱਕੇ ਜਿਹੜੇ ਆ ਇਹ ਪਾਉਂਦੇ ਆ ਕਿੰਨੇ ਕ腐ਪਸ਼ਨ ਦੇ ਅੰਬੋਸ਼ ਲੱਗਦੇ ਤੇ ਕਿਹੜੇ ਅਸੂਰ ਲੱਗਦੇ ਆ ਇਹ ਵੇਖੋ ਜਿੰਨੇ ਪਿਛਲੀ ਵਾਰੀ ਵੀ ਅਸੀਂ 10 ਮੁਲਾਜ਼ਮਾਂ ਦੇ ਇੰਸਪੈਕਟਰ ਹੀ ਵਿੱਚ ਕਲਰਕ ਸੀਗੇ ਕੁਝ ਇਦਾਂ ਸਾਰੇ ਰਲ ਮਿਲ ਕੇ 10 ਕ ਮੁਲਾਜ਼ਮ ਲਾਏ ਸੀਗੇ ਉਹਨਾਂ ਦੀ ਇੰਨੀ ਨੈਗਲੀਜੈਂਸੀ ਹੈ ਕਿ ਜਦੋਂ ਅਸੀਂ 36 ਲੱਖ ਦੀ ਬੋਲੀ ਹੋ ਗਈ 16 ਲੱਖ ਰੁਪਇਆ ਉਹ ਮੇਰੀ ਟੇਬਲ ਤੇ ਦੇ ਕੇ ਗਏ ਉਹਨਾਂ ਨੂੰ ਬੋਲੀ ਤੋਂ ਪਹਿਲਾਂ ਪਹਿਲਾਂ ਪੈਸੇ ਜਿਹੜੇ ਬਾਕੀ 20 ਲੱਖ ਸੀ ਲੈਣਾ ਸੀ ਇਹਨਾਂ ਨੇ ਉਹਨਾਂ ਕੋ ਵੀ ਪੈਸੇ ਨਹੀਂ ਲਏ ਤੇ ਸਾਨੂੰ ਵੀ ਇਹਨਾਂ ਨੇ ਦੱਸਿਆ ਨਹੀਂਗਾ ਕਿ ਸਾਨੂੰ ਪੈਸੇ ਨਹੀਂ ਮਿਲੇ ਸਾਡਾ ਠੇਕੇਦਾਰ ਨਾਲ ਕੰਟੈਕਟ ਸੀਗਾ 12 ਤੋਂ ਲੈ ਕੇ 25 ਤਰੀਕ ਤੱਕ 26 ਤਰੀਕ ਸ਼ਾਮ ਨੂੰ 7 ਵਜੇ ਮੇਰੇ ਕੋਲ ਆ ਗਏ ਨਾ ਮੈਨੂੰ ਦੱਸਿਆ ਜੀ ਠੇਕੇਦਾਰਾਂ ਨੇ ਪੈਸੇ ਨਹੀਂ ਦਿੱਤੇ ਮੈਂ ਵੀ ਇੰਨੇ ਦਿਨ ਤੁਸੀਂ ਕਿਸੇ ਅਧਿਕਾਰੀ ਨੂੰ ਦੱਸਿਆ ਜਾਂ ਮੈਨੂੰ ਦੱਸਿਆ ਕਿ ਪੀਓ ਪੈਸੇ ਨਹੀਂ ਦਿੰਦੇ ਜਿੱਦਣ ਉਹ ਸਮਾਨ ਚੁੱਕ ਕੇ ਲੈ ਗਏ ਫਿਰ ਇਹਨਾਂ ਨੇ ਸਾਨੂੰ ਦੱਸਿਆ ਇਹ ਅੱਜ ਤੁਹਾਡੇ ਦਫ਼ਤਰ 'ਚ ਬੜਾ ਹੰਗਾਮਾ ਹੋਇਆ ਕੱਚੀਆਂ ਪਰਚੀਆਂ ਨੂੰ ਲੈ ਕੇ ਕੀ 50000 ਰੁਪਈਆ ਕਾਰਪੋਰੇਸ਼ਨ ਕੈਸ਼ ਲੈ ਸਕਦੀ ਆ ਜੇ ਲੈ ਸਕਦੀ ਆ ਤਾਂ ਕੀ ਬਰ ਕੱਚੀ ਬਰਚੀ ਦਿਨਾਂ ਜਾਇਜ਼ ਵੇਖੋ ਇਹ ਜਿਹੜੇ ਕੰਮ ਨੇ ਨਾ ਇਹ ਸਾਰੇ ਅਧਿਕਾਰਗੀਆਂ ਦੇ ਨੇ ਸਾਡਾ ਕੰਮ ਤੇ ਇਹ ਆ ਕਿ ਸਚਾਰੂ ਢੰਗ ਨਾਲ ਬੋਲੀ ਹੋਵੇ ਉਹਦੇ ਵਿੱਚ ਕੋਈ ਕਰਪਸ਼ਨ ਦੀ ਗੱਲ ਨਾ ਹੋਵੇ ਉਹ ਆਪਣ ਬੋਲੀ ਕਰਾਈ ਦੀ ਐ ਸਾਹਮਣੇ ਸਾਰਿਆਂ ਦੇ ਤੁਹਾਡੇ ਪ੍ਰੈਸ ਵਾਲਿਆਂ ਦੇ ਵੀ ਕਰਾਈ ਦੀ ਲੋਕਾਂ ਦੇ ਸਾਹਮਣੇ ਵੀ ਕਰਾਈ ਦੀ ਐ ਤੇ ਇਹ ਜਿਹੜੇ ਪੈਸੇ ਜਮ੍ਹਾਂ ਕਰਨੇ ਦੇਣੇ ਉਹ ਇਹ ਜਿਹੜੇ ਸਾਡੇ ਸੁਪਰੀਡੈਂਟ ਸਾਹਿਬ ਨੇ ਉਹ ਚੰਗੀ ਤਰ੍ਹਾਂ ਤੁਹਾਨੂੰ ਦੱਸ ਸਕਦੇ ਆ ਕਿ ਪੈਸੇ ਲੈ ਸਕਣੇ ਆ ਕਿ ਨਹੀਂ ਲੈ ਸਕਦੇ ਬੜਾ بڑا ਤੁਹਾਡੇ ਦਫਤਰ ਚ ਖਾਸ ਉਹ ਸਾਰੇ ਮੇਰੇ ਕੋ ਆਏ ਸ਼ਿਕਾਇਤ ਲੈ ਕੇ ਕਿ ਇਹ ਇਸ ਤਰ੍ਹਾਂ ਇਹਨਾਂ ਸਾਡੇ ਪੈਸੇ ਜਮ੍ਹਾਂ ਕੀਤੇ ਨੇ ਤੇ ਸਾਨੂੰ ਜਿਹੜੇ ਵਾਪਸ ਨਹੀਂ ਕਰਦੇ ਤੇ ਉਹ ਫਿਰ ਜਿੰਨੇ ਚ ਆਇਆ 23 ਬੰਦੇ ਨੇ ਪੈਸੇ ਜਮ੍ਹਾਂ ਕਰਾਏ ਸੀ ਉਹ ਫਿਰ ਮੈਂ ਇਹਨਾਂ ਨੂੰ ਆਖਿਆ ਕਿ ਜਿਹੜੇ ਲੈਣਾ ਚਾਹੁੰਦੇ ਉਹਨਾਂ ਨੂੰ ਦੇ ਦਿਓ ਉਹਨੇ ਚੋਂ 9 ਬੰਦੇ ਜਿਹੜੇ ਪੈਸੇ ਵਾਪਸ ਲੈ ਗਏ ਨੇ 14 ਬੰਦੇ ਆਣੇ ਪੈਸੇ ਵਾਪਸ ਨਹੀਂ ਲੈਏ ਨਹੀਂ ਕੈਨਸਲ ਹੋਈ ਪੋਸਟਪੋਨ ਹੋਈ ਹੈ ਪਰਸੋ 12 ਵਜੇ ਬੋਲੀ ਹੋਏਗੀ ਫੇਰ